ਕੇਂਦਰ ਸਰਕਾਰ ਦੇ ਉੱਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਲੇਟਰਲ ਐਂਟਰੀ ਨੂੰ ਲੈ ਕੇ ਇੱਥੇ ਮਾਮਲਾ ਹੁਣ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆਇਆ। ਰਾਹੁਲ ਗਾਂਧੀ ਦਾ ਕਹਿਣਾ ਹੈ, ਜੋ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਗੱਲ ਕਹੀ ਹੈ ਕਿ ਜਿਸ ਤਰੀਕੇ ਦੇ ਨਾਲ ਲੇਟਰਲ ਐਂਟਰੀ ਹੋ ਰਹੀ ਹੈ, ਇਸ ਤੋਂ ਸਾਫ਼-ਸਾਫ਼ ਵੇਖਿਆ ਜਾ ਸਕਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਦੀ ਜੋ ਸਰਕਾਰ ਹੈ, ਉਹ ਦੇਸ਼ ਦੇ ਵਿੱਚ ਰਾਖਵਾਂਕਰਨ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ। ਐਸਟੀ, ਐਸਸੀ ਤੇ OBC ਭਾਈਚਾਰੇ ਦੇ ਜਿਹੜੇ ਲੋਕ ਨੇ, ਉਹਨਾਂ ਦੇ ਹੱਕ ਖੋਹਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਇੱਥੇ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਅਜਿਹਾ ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ, ਜਿਸ ਤੋਂ ਬਾਅਦ ਹੁਣ ਹੋਰ ਵੀ ਵਿਰੋਧੀ ਧਿਰ ਦੇ ਕਈ ਅਜਿਹੇ ਨੇਤਾ ਨੇ ਜਿਨ੍ਹਾਂ ਦੇ ਵੱਲੋਂ ਇਸ ਦਾ ਕਾਫੀ ਜ਼ਿਆਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪਰ ਆਖਿਰਕਾਰ ਇਹ ਲੇਟਰਲ ਐਂਟਰੀ ਕੀ ਹੈ, ਇਸ ਦੇ ਬਾਰੇ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਸਾਡੀ ਅੱਜ ਦੀ ਇਸ ਵੀਡੀਓ ਦੇ ਨਾਲ ਜੁੜੇ ਜ਼ਰੂਰ ਰਹੋ। ਮੋਦੀ ਸਰਕਾਰ ਨੇ ਲੇਟਰਲ ਐਂਟਰੀ ਦੇ ਰਾਹੀਂ ਸੀਨੀਅਰ IAS ਪੱਧਰ ਦੀਆਂ 45 ਅਸਾਮੀਆਂ ਜਾਰੀ ਕੀਤੀਆਂ। ਇਹਨਾਂ ਦੇ ਵਿੱਚ ਸੰਯੁਕਤ ਸਕੱਤਰ, ਡਿਪਟੀ ਸਕੱਤਰ ਅਤੇ ਡਾਇਰੈਕਟਰ ਵਰਗੇ ਵੱਡੇ ਸਰਕਾਰੀ ਅਹੁਦੇ ਸ਼ਾਮਲ ਨੇ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਲੇਟਰਲ ਐਂਟਰੀ ਦੇ ਰਾਹੀਂ ਐਸਸੀ, ਐਸਟੀ ਤੇ OBC ਭਾਈਚਾਰੇ ਦੇ ਅਧਿਕਾਰਾਂ ਨੂੰ ਖੁੱਲ੍ਹੇਆਮ ਖੋਹ ਰਹੀ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਜਵਾਬੀ ਹਮਲਾ ਕਰਦਿਆਂ ਕਿਹਾ ਕਿ UPSC ਦੇ ਵਿੱਚ ਲੇਟਰਲ ਐਂਟਰੀ ਦਾ ਸੰਕਲਪ ਕਾਂਗਰਸ ਸਰਕਾਰ ਦਾ ਹੈ। UPSC ਦੇ ਵਿੱਚ ਲੇਟਰਲ ਐਂਟਰੀ ਕੀ ਹੈ? ਇਸ ਦੇ ਵਿੱਚ ਕੌਣ ਦਾਖਲਾ ਲੈਂਦਾ ਹੈ? ਕੀ ਇਸ ਦੇ ਵਿੱਚ ਰਾਖਵਾਂਕਰਨ ਲਾਗੂ ਹੁੰਦਾ ਹੈ ਜਾਂ ਫਿਰ ਨਹੀਂ? ਕੌਣ ਜ਼ਿੰਮੇਵਾਰ ਹੈ, ਭਾਜਪਾ ਜਾਂ ਫਿਰ ਕਾਂਗਰਸ? ਅੱਜ ਦੇ ਇਸ ਖਾਸ ਵੀਡੀਓ ਦੇ ਵਿੱਚ ਇਹਨਾਂ 10 ਸਵਾਲਾਂ ਦੇ ਜਵਾਬ ਦੇਵਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ UPSC ਦੇ ਵਿੱਚ ਲੇਟਰਲ ਐਂਟਰੀ ਦੇ ਨਾਲ ਸੰਬੰਧਿਤ ਵਿਵਾਦ ਹੁਣ ਕਿਉਂ ਸ਼ੁਰੂ ਹੋਇਆ ਹੈ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਯਾਨੀ ਕਿ UPSC ਨੇ 17 ਅਗਸਤ ਨੂੰ ਲੇਟਰਲ ਐਂਟਰੀ ਦੇ ਰਾਹੀਂ ਭਰਤੀ ਦੇ ਲਈ 45 ਅਸਾਮੀਆਂ ਤੇ ਖਾਲੀ ਅਸਾਮੀਆਂ ਜਾਰੀ ਕੀਤੀਆਂ। ਪਹਿਲੀ ਵਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਨਿੱਜੀ ਖੇਤਰ ਦੇ ਲੋਕਾਂ ਨੂੰ ਸਰਕਾਰ ਦੇ ਸੀਨੀਅਰ ਅਧਿਕਾਰੀ ਨਿਯੁਕਤ ਕੀਤਾ ਗਿਆ। UPSC ਦੁਆਰਾ ਲੇਟਰਲ ਐਂਟਰੀ ਦੇ ਲਈ ਜਾਰੀ ਕੀਤੇ ਗਏ ਇਸ਼ਤਿਹਾਰ ਦੇ ਵਿੱਚ ਰਾਖਵੀਆਂ ਸੀਟਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਯਕੀਨੀ ਤੌਰ ਤੇ ਕਿਹਾ ਗਿਆ ਹੈ ਕਿ ਇਹਨਾਂ ਅਸਾਮੀਆਂ ਦੇ ਲਈ ਯੋਗ ਉਮੀਦਵਾਰਾਂ ਦੀ ਚੋਣ ਕੀਤੀ ਜਾਏਗੀ। 18 ਅਗਸਤ ਨੂੰ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਇੱਕ ਪੋਸਟ ਦੇ ਵਿੱਚ ਲਿਖਿਆ ਕਿ ਲੇਟਰਲ ਐਂਟਰੀ ਰਾਹੀਂ ਭਰਤੀ ਦੇ ਵਿੱਚ ਰਾਖਵਾਂਕਰਨ ਲਾਗੂ ਨਹੀਂ ਹੈ। ਅਜਿਹੀ ਸਥਿਤੀ ਦੇ ਵਿੱਚ ਇਸ ਰਾਹੀਂ ਭਰਤੀ ਕਰਕੇ ਐਸਸੀ, ਐਸਟੀ ਅਤੇ OBC ਵਰਗਾਂ ਦੇ ਅਧਿਕਾਰਾਂ ਨੂੰ ਖੁੱਲ੍ਹੇਆਮ ਖੋਹਿਆ ਜਾ ਰਿਹਾ ਹੈ। ਨਰਿੰਦਰ ਮੋਦੀ ਸੰਘ ਲੋਕ ਸੇਵਾ ਕਮਿਸ਼ਨ ਦੀ ਬਜਾਏ ਰਾਸ਼ਟਰੀ ਸਵੈ ਸੇਵਕ ਸੰਘ ਰਾਹੀਂ ਲੋਕ ਸੇਵਕਾਂ ਦੀ ਜਿਹੜੀ ਭਰਤੀ ਕਰਕੇ ਸੰਵਿਧਾਨ ਤੇ ਹਮਲਾ ਕੀਤਾ ਜਾ ਰਿਹਾ। ਉਦੋਂ ਤੋਂ ਲੇਟਰਲ ਐਂਟਰੀ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਰਾਹੁਲ ਤੋਂ ਇਲਾਵਾ ਵਿਰੋਧੀ ਪਾਰਟੀ ਦੇ ਨੇਤਾ ਤੇਜਸਵੀ ਯਾਦਵ ਨੇ ਵੀ ਟਵੀਟ ਕਰਕੇ ਲੇਟਰਲ ਐਂਟਰੀ ਤੇ ਰਿਜ਼ਰਵੇਸ਼ਨ ਨਾ ਦੇਣ ਤੇ ਕੇਂਦਰ ਸਰਕਾਰ ਦੀ ਆਲੋਚਨਾ ਕੀਤੀ ਹੈ। ਇਹਨਾਂ ਬਿਆਨਾਂ ਤੇ ਸਰਕਾਰ ਨੇ ਵੀ ਜਵਾਬੀ ਕਾਰਵਾਈ ਕਰਦਿਆਂ ਲਗਾਤਾਰ ਜਵਾਬ ਜਿਹੜੇ ਨੇ ਉਹ ਜ਼ਰੂਰ ਦਿੱਤੇ ਆ। ਲੇਟਰਲ ਐਂਟਰੀ ਕੀ ਹੈ ਜਿਸ ਨੂੰ ਲੈ ਕੇ ਇੰਨਾ ਜ਼ਿਆਦਾ ਹੰਗਾਮਾ ਹੋ ਰਿਹਾ? UPSC ਦੇ ਵਿੱਚ ਲੇਟਰਲ ਐਂਟਰੀ ਦਾ ਮਤਲਬ ਹੈ ਕਿ ਪ੍ਰਾਈਵੇਟ ਸੈਕਟਰ ਤੋਂ ਸਰਕਾਰ ਵਿੱਚ ਵੱਡੇ ਅਹੁਦਿਆਂ ਤੋਂ ਲੋਕਾਂ ਦੀ ਸਿੱਧੀ ਭਰਤੀ ਹੁੰਦੀ ਹੈ। ਇਸ ਦੇ ਨਾਲ ਦੋ ਉਦੇਸ਼ ਪੂਰੇ ਹੁੰਦੇ ਨੇ, ਇੱਕ ਤਾਂ ਪ੍ਰਸ਼ਾਸਨ ਦੇ ਵਿੱਚ ਮਾਹਰ ਸ਼ਾਮਲ ਹੁੰਦੇ ਨੇ, ਦੂਸਰਾ ਮੁਕਾਬਲਾ ਰਹਿੰਦਾ ਹੈ। ਲੇਟਰਲ ਐਂਟਰੀ ਰਾਹੀਂ ਸਰਕਾਰ ਦੇ ਵਿੱਚ ਸੰਯੁਕਤ ਸਕੱਤਰ, ਡਾਇਰੈਕਟਰ ਜਾਂ ਫਿਰ ਡਿਪਟੀ ਸਕੱਤਰ ਦੇ ਅਹੁਦਿਆਂ ਦੇ ਲਈ ਭਰਤੀ ਕੀਤੀ ਜਾਂਦੀ ਹੈ। ਸੰਯੁਕਤ ਸਕੱਤਰ ਦਾ ਅਹੁਦਾ ਸਕੱਤਰ ਅਤੇ ਵਧੀਕ ਸਕੱਤਰ ਤੋਂ ਬਾਅਦ ਕਿਸੇ ਵੀ ਸਰਕਾਰੀ ਵਿਭਾਗ ਦੇ ਵਿੱਚ ਤੀਸਰਾ ਸਭ ਤੋਂ ਉੱਚਾ ਤੇ ਸ਼ਕਤੀਸ਼ਾਲੀ ਅਹੁਦਾ ਹੁੰਦਾ ਹੈ। ਸੰਯੁਕਤ ਸਕੱਤਰ ਆਪਣੇ ਵਿਭਾਗ ਦੇ ਪ੍ਰਬੰਧਕੀ ਮੁਖੀ ਵਜੋਂ ਕੰਮ ਕਰਦਾ ਹੈ। ਡਾਇਰੈਕਟਰ ਸੰਯੁਕਤ ਸਕੱਤਰ ਤੋਂ ਇੱਕ ਰੈਂਕ ਹੇਠਾਂ ਹੁੰਦਾ ਹੈ ਅਤੇ ਡਿਪਟੀ ਸਕੱਤਰ ਡਾਇਰੈਕਟਰ ਤੋਂ ਇੱਕ ਰੈਂਕ ਹੇਠਾਂ ਹੁੰਦਾ ਹੈ। ਸੰਯੁਕਤ ਸਕੱਤਰ ਉਹ ਅਹੁਦਾ ਹੈ ਜਿੱਥੇ ਕਿਸੇ ਵੀ ਵਿਭਾਗ ਦੇ ਵਿੱਚ ਫੈਸਲਾ ਲੈਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਤੀਸਰਾ ਸਵਾਲ ਹੈ ਕਿ UPSC ਦੁਆਰਾ 45 ਅਸਾਮੀਆਂ ਤੇ ਲੇਟਰਲ ਐਂਟਰੀ ਦੇ ਲਈ ਬਣਾਈ ਗਈ ਖਾਲੀ ਅਸਾਮੀਆਂ ਤੇ ਰਾਖਵਾਂਕਰਨ ਲਾਗੂ ਨਹੀਂ ਹੋਵੇਗਾ? ਇਸ ਦਾ ਜਵਾਬ ਹੈ ਕਿ ਇਸ ਬਾਰੇ ਦੋਵੇਂ ਤਰ੍ਹਾਂ ਦੇ ਵਿਚਾਰ ਆਏ ਨੇ। ਭਾਜਪਾ IT cell UPSC ਦੇ ਇੰਚਾਰਜ ਅਮਿਤ ਮਾਲਵੀਆ ਦਾ ਕਹਿਣਾ ਹੈ ਕਿ ਰਿਜ਼ਰਵੇਸ਼ਨ ਦੇ ਜੋ ਨਿਯਮ UPSC ਦੁਆਰਾ ਬਣਾਈਆਂ ਗਈਆਂ ਅਸਾਮੀਆਂ ਤੇ ਲਾਗੂ ਹੋਣਗੇ, ਜੋ ਕਿ UPSC ਦੀਆਂ ਕਿਸੇ ਵੀ ਹੋਰ ਪ੍ਰਕਿਰਿਆਵਾਂ ਤੇ ਲਾਗੂ ਹੁੰਦੇ ਨੇ। ਹਾਲਾਂਕਿ ਇੱਕ ਰਿਪੋਰਟ ਦੇ ਅਨੁਸਾਰ ਇਸ ਦੇ ਵਿੱਚ ਰਿਜ਼ਰਵੇਸ਼ਨ ਲਾਗੂ ਨਹੀਂ ਹੋਏਗਾ। ਭਾਰਤ ਸਰਕਾਰ ਨੇ ਕਰਮਚਾਰੀਆਂ ਅਤੇ ਸਿਖਲਾਈ ਵਿਭਾਗ ਨੇ ਇੱਕ RTI ਜਵਾਬ ਦੇ ਵਿੱਚ ਕਿਹਾ ਹੈ ਕਿ ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ 13 ਰੋਸਟਰ ਪੁਆਇੰਟ ਰਾਹੀਂ ਲਾਗੂ ਕੀਤਾ ਜਾਂਦਾ ਹੈ। ਰੋਸਟਰ ਸਿਸਟਮ ਕੀ ਕਹਿੰਦਾ ਹੈ? ਇਸ ਪ੍ਰਣਾਲੀ ਦੇ ਅਨੁਸਾਰ ਸਰਕਾਰੀ ਨੌਕਰੀਆਂ ਦੇ ਵਿੱਚ ਹਰ ਚੌਥੀ ਅਸਾਮੀ OBC category, ਹਰ ਸੱਤਵੀਂ ਪੋਸਟ SC ਦੇ ਲਈ ਤੇ ਹਰ 14ਵੀਂ ਪੋਸਟ ST ਲਈ ਤੇ ਹਰ ਵਰਗ 10ਵੀਂ ਪੋਸਟ EWS ਦੇ ਲਈ ਰਾਖਵੀਂ ਹੋਣੀ ਚਾਹੀਦੀ ਹੈ। ਹਾਲਾਂਕਿ 3 ਤੋਂ ਘੱਟ ਅਸਾਮੀਆਂ ਦੀ ਭਰਤੀ ਦੇ ਲਈ ਰਾਖਵਾਂਕਰਨ ਲਾਗੂ ਨਹੀਂ ਹੈ। ਇਸ ਵਾਰ UPSC ਦੇ ਲੇਟਰਲ ਐਂਟਰੀ ਰਾਹੀਂ 45 ਅਸਾਮੀਆਂ ਦੇ ਲਈ ਅਸਾਮੀਆਂ ਜਾਰੀ ਕੀਤੀਆਂ ਹਨ। ਰਿਜ਼ਰਵੇਸ਼ਨ ਰੋਸਟਰ ਦੇ ਅਨੁਸਾਰ ਅਸਾਮੀਆਂ 6 SC, 3 ST, 12 OBC ਅਤੇ 4 EWS ਰਾਖਵੀਆਂ ਹੋਣੀਆਂ ਚਾਹੀਦੀਆਂ ਨੇ। ਹਾਲਾਂਕਿ ਕਾਨੂੰਨੀ ਤਰੀਕੇ ਕਾਰਨਾਂ ਦਾ ਫਾਇਦਾ ਉਠਾਉਂਦੇ ਹੋਏ ਸਰਕਾਰ ਨੇ ਵੱਖ-ਵੱਖ ਵਿਭਾਗਾਂ ਤੋਂ 3 ਤੋਂ ਘੱਟ ਅਸਾਮੀਆਂ ਦੇ ਲਈ ਇਸ਼ਤਿਹਾਰ ਜਾਰੀ ਕਰ ਦਿੱਤਾ ਹੈ। ਇਸ ਦੇ ਵਿੱਚ ਰਾਖਵਾਂਕਰਨ ਲਾਗੂ ਨਹੀਂ ਹੈ। ਤੇ ਹੁਣ ਚੌਥਾ ਸਵਾਲ ਹੈ ਕਿ UPSC ਜਾਂ ਫਿਰ ਭਾਰਤ ਸਰਕਾਰ ਨੇ ਲੇਟਰਲ ਐਂਟਰੀ ਦੇ ਵਿੱਚ ਰਿਜ਼ਰਵੇਸ਼ਨ ਬਾਰੇ ਕੋਈ ਹਦਾਇਤਾਂ ਦਿੱਤੀਆਂ ਹਨ? ਹਾਂ, ਭਾਰਤ ਸਰਕਾਰ ਦੇ ਵੱਲੋਂ 29 ਨਵੰਬਰ 2018 ਨੂੰ ਅਮਲਾ ਅਤੇ ਸਿਖਲਾਈ ਵਿਭਾਗ ਦੀ ਵਧੀਕ ਸਕੱਤਰ ਸੁਜਾਤਾ ਚਤੁਰਵੇਦੀ ਨੇ UPSC ਸਕੱਤਰ ਰਾਕੇਸ਼ ਗੁਪਤਾ ਨੂੰ ਪੱਤਰ ਲਿਖਿਆ ਸੀ। ਇਸ ਪੱਤਰ ਦੇ ਵਿੱਚ ਕਿਹਾ ਗਿਆ ਸੀ ਕਿ ਲੇਟਰਲ ਐਂਟਰੀ ਦੇ ਲਈ ਉਮੀਦਵਾਰਾਂ ਦੀ ਚੋਣ ਪ੍ਰਾਈਵੇਟ ਕੰਪਨੀਆਂ, ਰਾਜ ਸਰਕਾਰ, ਸੁਤੰਤਰ ਸੰਸਥਾਵਾਂ, ਯੂਨੀਵਰਸਿਟੀਆਂ ਤੋਂ ਕੀਤੀ ਜਾਏਗੀ ਜੋ ਆਪਣੇ ਖੇਤਰ ਦੇ ਮਾਹਰ ਨੇ। ਇਹ ਭਰਤੀ 3 ਤੋਂ 5 ਸਾਲ ਦੇ ਲਈ ਠੇਕੇ ਤੇ ਹੋਵੇਗੀ। ਇਸ ਪੱਤਰ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਇਹਨਾਂ ਭਰਤੀਆਂ ਦੇ ਲਈ ਰਾਖਵਾਂਕਰਨ ਲਾਗੂ ਕਰਨ ਦੀ ਜ਼ਰੂਰਤ ਨਹੀਂ ਹੈ। ਪੰਜਵੀਂ ਜੋ ਸਵਾਲ ਜਿਹੜਾ ਚੁੱਕਿਆ ਜਾ ਰਿਹਾ ਹੈ ਕਿ ਲੇਟਰਲ ਐਂਟਰੀ ਰਾਹੀਂ ਪਹਿਲੀ ਭਰਤੀ ਕਦੋਂ ਕੀਤੀ ਗਈ ਸੀ, ਤੇ ਇਸ ਦਾ ਜਵਾਬ ਹੈ ਕਿ ਫਰਵਰੀ 2017 ਦੇ ਵਿੱਚ ਨੀਤੀ ਆਯੋਗ ਨੇ 3 ਸਾਲਾਂ ਦੇ ਲਈ ਇੱਕ ਕਾਰਜ ਯੋਜਨਾ ਤਿਆਰ ਕੀਤੀ। ਇਸ ਤਹਿਤ ਕੇਂਦਰੀ ਸਕੱਤਰੇਤ ਵਿੱਚ ਨਿੱਜੀ ਖੇਤਰ ਦੇ ਤਜਰਬੇਕਾਰ ਵਿਅਕਤੀਆਂ ਨੂੰ ਬਹਾਲ ਕਰਨ ਦਾ ਸੁਝਾਅ ਦਿੱਤਾ ਗਿਆ ਸੀ। ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ 3 ਸਾਲ ਦੇ ਲਈ ਜੀ ਠੇਕੇ ਦੇ ਆਧਾਰ ਤੇ ਲੇਟਰਲ ਐਂਟਰੀ ਰਾਹੀਂ ਭਰਤੀ ਕੀਤੀ ਜਾਂਦੀ ਹੈ, ਜਿਸ ਨੂੰ 2 ਹੋਰ ਸਾਲਾਂ ਤੋਂ 5 ਸਾਲਾਂ ਤੱਕ ਵਧਾਇਆ ਜਾ ਸਕਦਾ ਹੈ। ਇਸ ਤੋਂ ਬਾਅਦ 2018 ਵਿੱਚ ਪਹਿਲੀ ਵਾਰ ਲੇਟਰਲ ਐਂਟਰੀ ਦੇ ਰਾਹੀਂ ਭਰਤੀ ਸ਼ੁਰੂ ਹੋਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਸੰਯੁਕਤ ਸਕੱਤਰਾਂ ਅਤੇ ਡਾਇਰੈਕਟਰਾਂ ਵਰਗੇ ਸੀਨੀਅਰ ਅਹੁਦਿਆਂ ਦੇ ਲਈ ਅਰਜ਼ੀਆਂ ਮੰਗੀਆਂ ਸੀ। ਛੇਵਾਂ ਸਵਾਲ ਹੈ ਕਿ ਜੇਕਰ ਪਹਿਲੀ ਭਰਤੀ 2018 ਦੇ ਵਿੱਚ ਹੋਈ ਸੀ ਤਾਂ ਭਾਜਪਾ ਕਿਉਂ ਕਹਿ ਰਹੀ ਹੈ ਕਿ ਇਹ ਕਾਂਗਰਸ ਦਾ ਯੋਗਦਾਨ ਹੈ? ਇਸ ਦਾ ਜਵਾਬ ਹੈ ਕਿ ਲੇਟਰਲ ਐਂਟਰੀ ਤੇ ਮੋਦੀ ਸਰਕਾਰ ਦੇ ਮੰਤਰੀ ਅਸ਼ਵਨੀ ਵੈਸ਼ਨਵ ਨੇ ਪੋਸਟ ਕੀਤਾ ਕਿ ਲੇਟਰਲ ਐਂਟਰੀ ਦਾ ਪੂਰਾ ਸੰਕਲਪ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਸਰਕਾਰ ਦਾ ਤੋਹਫ਼ਾ ਹੈ। 2005 ਦੇ ਵਿੱਚ ਯੂਪੀਏ ਸਰਕਾਰ ਨੇ ਸਰਕਾਰੀ ਨੌਕਰੀਆਂ ਦੇ ਵਿੱਚ ਸੁਧਾਰਾਂ ਦੇ ਲਈ ਪ੍ਰਸ਼ਾਸਕੀ ਸੁਧਾਰ ਕਮਿਸ਼ਨ ਯਾਨੀ ARC ਬਣਾਇਆ। ਇਸ ਦੀ ਅਗਵਾਈ ਵੀਰੱਪਾ ਮੋਇਲੀ ਨੇ ਕੀਤੀ। ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਹਰ ਸਰਕਾਰੀ ਵਿਭਾਗ ਦੇ ਵਿੱਚ ਉਸ ਖੇਤਰ ਦੇ ਮਾਹਰਾਂ ਦੀ ਭਰਤੀ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਪਹਿਲਾਂ 1966 ਦੇ ਵਿੱਚ ਵੀ ਮੋਰਾਰਜੀ ਦੇਸਾਈ ਅਗਵਾਈ ਵਾਲੇ ਪਹਿਲੇ ਪ੍ਰਸ਼ਾਸਨ ਸੁਧਾਰ ਕਮਿਸ਼ਨ ਨੇ ਇਸ ਦਾ ਆਧਾਰ ਤਿਆਰ ਕੀਤਾ ਸੀ। ਹਾਲਾਂਕਿ ਕਮਿਸ਼ਨ ਨੇ ਲੇਟਰਲ ਐਂਟਰੀ ਕੀਤੀ ਕੋਈ ਵਕਾਲਤ ਨਹੀਂ ਕੀਤੀ ਗਈ। ਬਾਅਦ ਦੇ ਵਿੱਚ ਮੁੱਖ ਆਰਥਿਕ ਸਲਾਹਕਾਰ ਦਾ ਅਹੁਦਾ ਲੇਟਰਲ ਐਂਟਰੀ ਰਾਹੀਂ ਭਰਿਆ ਜਾਣ ਲੱਗਾ। ਨਿਯਮਾਂ ਦੇ ਅਨੁਸਾਰ ਵਿਅਕਤੀ ਦੀ ਉਮਰ 45 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਅਤੇ ਇੱਕ ਨਾਮਵਰ ਅਰਥ ਸ਼ਾਸਤਰੀ ਹੋਣਾ ਚਾਹੀਦਾ ਹੈ। ਇਸੇ ਤਰਜ਼ ਤੇ ਕੋਈ ਹੋਰ ਮਾਹਰਾਂ ਨੂੰ ਸਰਕਾਰ ਦੇ ਸਕੱਤਰ ਵਜੋਂ ਨਿਯੁਕਤ ਕੀਤਾ ਗਿਆ। ਸੱਤਵਾਂ ਸਵਾਲ ਹੈ ਕਿ ਕਾਂਗਰਸ ਸਰਕਾਰ ਵੇਲੇ ਲੇਟਰਲ ਐਂਟਰੀ ਸ਼ੁਰੂ ਹੋਈ ਸੀ? ਨਹੀਂ। ਕਾਂਗਰਸ ਦੇ ਬੁਲਾਰੇ ਸ਼ਕਤੀ ਸਿੰਘ ਗੋਇਲ ਕਹਿੰਦੇ ਨੇ ਕਿ ARG ਦਾ ਗਠਨ ਜਿਹੜਾ ਹੈ ਉਹ 2005 ਦੇ ਵਿੱਚ ਨੌਕਰੀਆਂ 'ਚ ਸੁਧਾਰ ਦੇ ਲਈ ਕੀਤਾ ਗਿਆ ਸੀ। ਇਸ ਕਮੇਟੀ ਨੇ ਆਪਣੇ ਸੁਝਾਅ ਵੀ ਦਿੱਤੇ ਸਨ, ਪਰ ਯੂਪੀਏ ਸਰਕਾਰ ਨੇ ਲੇਟਰਲ ਐਂਟਰੀ ਰਾਹੀਂ ਇੱਕ ਵੀ ਭਰਤੀ ਨਹੀਂ ਕੀਤੀ। ਇਸ ਕਮੇਟੀ ਨੇ ਸਰਕਾਰ ਨੂੰ ਸੁਝਾਅ ਦਿੱਤਾ ਸੀ ਕਿ ਸਰਕਾਰੀ ਵਿਭਾਗ ਦੇ ਵਿੱਚ ਸੀਨੀਅਰ ਅਹੁਦਿਆਂ ਤੇ ਬੈਠੇ ਅਧਿਕਾਰੀ ਉਸ ਖੇਤਰ ਦੇ ਮਾਹਰ ਹੋਣੇ ਚਾਹੀਦੇ ਨੇ। ਇਸ ਦੇ ਲਈ ਰਵਾਇਤੀ ਸਿਵਲ ਸੇਵਾਵਾਂ ਦੇ ਰਾਹੀਂ ਭਰਤੀ ਕਰਨ ਦੀ ਬਜਾਏ ਉਸ ਖੇਤਰ ਦੇ ਮਾਹਰਾਂ ਨੂੰ ਕੁਝ ਸੀਨੀਅਰ ਅਸਾਮੀਆਂ ਤੇ ਭਰਤੀ ਕੀਤਾ ਜਾਣਾ ਚਾਹੀਦਾ ਹੈ। ਹਾਲਾਂਕਿ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਨੇ ਇਸ ਸੁਝਾਅ ਨੂੰ ਲਾਗੂ ਨਹੀਂ ਕੀਤਾ। 2018 ਦੇ ਵਿੱਚ ਪਹਿਲੀ ਵਾਰ UPSC ਅਤੇ ਹੋਰ ਸਰਕਾਰੀ ਅਦਾਰੇ ਖਾਲੀ ਜਿਹੜੀਆਂ ਅਸਾਮੀਆਂ ਬਣਾ ਕੇ ਲੇਟਰਲ ਭਰਤੀ ਸ਼ੁਰੂ ਕੀਤੀ ਗਈ ਸੀ। ਪਹਿਲਾਂ ਸਲਾਹਕਾਰ ਵਜੋਂ ਮਾਹਰ ਹੁੰਦੇ ਨੇ, ਪਰ ਲੇਟਰਲ ਐਂਟਰੀ ਵਰਗੀ ਕੋਈ ਕਾਨੂੰਨੀ ਪ੍ਰਣਾਲੀ ਨਹੀਂ ਸੀ। ਕਾਂਗਰਸ ਦੇ ਜਿਹੜੇ ਦੋਸ਼ਾਂ ਤੇ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਦਾ ਕਹਿਣਾ ਹੈ ਕਿ ਮਨਮੋਹਨ ਸਿੰਘ 1976 ਚ ਵੀ ਲੇਟੈਸਟ ਸਨ।
ਐਂਟਰੀ ਰਾਹੀਂ ਵੀ ਵਿੱਤ ਸਕੱਤਰ ਬਣੇ। ਇੰਨਾ ਹੀ ਨਹੀਂ, ਸੋਨੀਆ ਗਾਂਧੀ ਨੂੰ ਰਾਸ਼ਟਰੀ ਸਲਾਹਕਾਰ ਪ੍ਰੀਸ਼ਦ ਦਾ ਮੁਖੀ ਬਣਾਇਆ ਗਿਆ। ਅੱਠਵਾਂ ਸਵਾਲ ਹੈ ਕਿ ਲੇਟਰਲ ਐਂਟਰੀ ਭਰਤੀ ਦੇ ਵਿੱਚ OBC, SC ਜਾਂ ਫਿਰ ST ਦੇ ਅਧਿਕਾਰੀਆਂ ਦੀ ਉਲੰਘਣਾ ਹੋ ਰਹੀ ਹੈ। ਕਾਂਗਰਸ ਦੇ ਬੁਲਾਰੇ ਸ਼ਕਤੀ ਸਿੰਘ ਗੋਇਲ ਦਾ ਕਹਿਣਾ ਹੈ ਕਿ 45 ਅਸਾਮੀਆਂ ਦੇ ਇਸ਼ਤਿਹਾਰ ਦੇ ਵਿੱਚ ਰਿਜ਼ਰਵੇਸ਼ਨ ਸ਼ਬਦ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ, ਜਿਨ੍ਹਾਂ ਦੇ ਲਈ ਲੇਟਰਲ ਐਂਟਰੀ ਰਾਹੀਂ ਖਾਲੀ ਅਸਾਮੀਆਂ ਸਾਹਮਣੇ ਆਈਆਂ ਨੇ। ਅਜਿਹੇ ਦੇ ਵਿੱਚ ਜੇਕਰ ਇਸ OBC, SC, ST ਦਾ ਹੱਕ ਨਹੀਂ ਤਾਂ ਹੋਰ ਕੀ ਹੈ? ਗੋਇਲ ਦਾ ਕਹਿਣਾ ਹੈ ਕਿ ਸਰਕਾਰ 'ਚ ਸਭ ਤੋਂ ਵੱਡੀਆਂ ਜਿਹੜੇ ਅਹੁਦਿਆਂ ਤੇ ਭਰਤੀ ਲੇਟਰਲ ਐਂਟਰੀ ਰਾਹੀਂ ਕੀਤੀ ਜਾਂਦੀ ਹੈ। ਇਸ ਕਿਸਮ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਰਾਖਵਾਂਕਰਨ ਲਾਗੂ ਨਹੀਂ ਹੁੰਦਾ। ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਲਾਗੂ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਸਪਸ਼ਟ ਹੈ ਕਿ ਅਜਿਹੀਆਂ ਭਰਤੀਆਂ ਸਮਾਜ ਦੇ ਸ਼ਕਤੀਸ਼ਾਲੀ ਵਰਗ ਦੇ ਲਈ ਹਨ, ਉਹ OBC, ST, SC ਦੇ ਨਾਲ ਧੋਖਾ ਕਰ ਰਹੇ ਨੇ। ਹਾਲਾਂਕਿ ਭਾਜਪਾ ਦੇ IT cell ਦੇ ਮੁਖੀ ਅਮਿਤ ਮਾਲਵੀਆ ਦਾ ਕਹਿਣਾ ਹੈ ਕਿ ਕਾਂਗਰਸ ਦੇ ਜੋ ਨੇਤਾ ਨੇ ਇਹ ਦਲੀਲ ਗਲਤ ਦੇ ਰਹੇ ਨੇ। ਸਰਕਾਰ ਸਾਰੇ ਵਿਭਾਗਾਂ ਤੇ ਮੰਤਰਾਲਿਆਂ ਦੇ ਵਿੱਚ ਰਾਖਵਾਂਕਰਨ ਤਹਿਤ ਨੌਕਰੀਆਂ ਦੇ ਰਹੀ ਹੈ। ਕਾਂਗਰਸ ਸਰਕਾਰ ਦੇ ਸੁਝਾਵਾਂ ਦੇ ਆਧਾਰ ਤੇ ਮੋਦੀ ਸਰਕਾਰ ਪਾਰਦਰਸ਼ਤਾ ਦੇ ਨਾਲ ਲੇਟਰਲ ਐਂਟਰੀ ਰਾਹੀਂ ਅਧਿਕਾਰੀਆਂ ਨੂੰ ਬਹਾਲ ਕਰਦੀ ਹੈ। ਕੀ ਸਾਰੀਆਂ ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਲਾਗੂ ਕਰਨਾ ਜ਼ਰੂਰੀ ਹੈ? ਇਹ ਨੌਵਾਂ ਸਵਾਲ ਹੈ, ਜਿਸ ਦਾ ਜਵਾਬ ਹੈ ਕਿ ਹਾਂ। ਸੁਪਰੀਮ ਕੋਰਟ ਦੇ ਵਕੀਲ ਵਿਰਾਗ ਗੁਪਤਾ ਦਾ ਕਹਿਣਾ ਹੈ ਕਿ ਸਾਰੀਆਂ ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਲਾਗੂ ਕਰਨਾ ਸੰਵਿਧਾਨਕ ਤੌਰ ਤੇ ਜ਼ਰੂਰੀ ਹੈ। ਹਾਲਾਂਕਿ ਰੋਸਟਰ ਪ੍ਰਣਾਲੀ ਦੇ ਤਹਿਤ ਕੁਝ ਨੌਕਰੀਆਂ ਰਾਖਵੇਂਕਰਨ ਦੇ ਦਾਇਰੇ ਤੋਂ ਬਾਹਰ ਆਉਂਦੀਆਂ ਨੇ। ਅਕਤੂਬਰ 2023 ਦੇ ਵਿੱਚ ਕੇਂਦਰ ਸਰਕਾਰ ਨੇ ਖੁਦ ਸੁਪਰੀਮ ਕੋਰਟ ਨੂੰ ਦੱਸਿਆ ਸੀ ਕਿ ਸਰਕਾਰੀ ਵਿਭਾਗਾਂ ਦੇ ਵਿੱਚ 45 ਦਿਨਾਂ ਜਾਂ ਫਿਰ ਇਸ ਤੋਂ ਵੱਧ ਸਮੇਂ ਦੀਆਂ ਅਸਥਾਈ ਨਿਯੁਕਤੀਆਂ ਦੇ ਵਿੱਚ SC, ST, OBC ਰਾਖਵਾਂਕਰਨ ਦਿੱਤਾ ਜਾਏਗਾ। ਆਰਜ਼ੀ ਅਸਾਮੀਆਂ ਤੇ ਇਸ ਰਾਖਵੇਂਕਰਨ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਸਾਰੇ ਮੰਤਰਾਲਿਆਂ ਦੇ ਵਿੱਚ ਵਿਭਾਗਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ। ਅਜਿਹੇ ਦੇ ਵਿੱਚ ਜੇਕਰ ਕਿਸੇ ਨੌਕਰੀ ਦੇ ਇਸ਼ਤਿਹਾਰ ਜਾਂ ਫਿਰ ਇਸ ਦਾ ਜ਼ਿਕਰ ਨਹੀਂ ਹੁੰਦਾ ਤਾਂ ਇਹ ਦੇਖਣਾ ਹੋਵੇਗਾ ਕਿ ਰੋਸਟਰ ਪ੍ਰਣਾਲੀ ਤਹਿਤ ਇਹਨਾਂ ਅਸਾਮੀਆਂ ਤੇ ਕੋਟਾ ਲਾਗੂ ਹੋਵੇਗਾ ਜਾਂ ਫਿਰ ਨਹੀਂ। ਜਦੋਂ ਦੇਸ਼ ਦੇ ਨਿੱਜੀ ਖੇਤਰਾਂ ਦੇ ਵਿੱਚ ਰਾਖਵਾਂਕਰਨ ਦੇਣ ਦੀ ਗੱਲ ਚੱਲ ਰਹੀ ਹੈ ਤਾਂ ਵੱਖ-ਵੱਖ ਰਾਜਾਂ ਦੇ ਵਿੱਚ ਸਥਾਨਕ ਲੋਕਾਂ ਨੂੰ ਰਾਖਵਾਂਕਰਨ ਦੇਣ ਦੀ ਗੱਲ ਕੀਤੀ ਗਈ। ਅਜਿਹੇ ਸਮੇਂ ਦੇ ਵਿੱਚ ਲੇਟਰਲ ਐਂਟਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਦਾ ਦੇਣਾ ਠੀਕ ਨਹੀਂ ਹੋਵੇਗਾ। ਸਰਕਾਰ ਦੇ ਵਿੱਚ ਹਰ ਵਰਗ ਦੇ ਲੋਕਾਂ ਦੀ ਭਾਗੀਦਾਰੀ ਨੂੰ ਲੈ ਕੇ ਵੱਡੇ ਅਹੁਦਿਆਂ ਤੇ ਫੈਸਲੇ ਕੀਤੇ ਜਾਣੇ ਚਾਹੀਦੇ ਨੇ। ਹੁਣ 10ਵਾਂ ਸਵਾਲ ਹੈ ਕਿ ਲੇਟਰਲ ਐਂਟਰੀ ਦੀਆਂ ਕਿਸਮਾਂ ਕੀ ਹਨ ਅਤੇ ਰਾਹੁਲ ਗਾਂਧੀ ਉਹਨਾਂ ਤੇ RSS ਦੇ ਲੋਕਾਂ ਨੂੰ ਇਸ ਰਾਹੀਂ ਭਰਤੀ ਕਰਨ ਦਾ ਦੋਸ਼ ਕਿਉਂ ਲਗਾ ਰਹੇ ਨੇ? ਇਸ ਦਾ ਜਵਾਬ ਹੈ ਕਿ ਬੇਰੁਜ਼ਗਾਰੀ ਵਿਰੁੱਧ ਆਵਾਜ਼ ਚੁੱਕਣ ਵਾਲੀ ਸੰਸਥਾ ਯੁਵਾ ਹਲਕਾ ਬੋਲ ਦੇ ਪ੍ਰਧਾਨ ਅਨੁਪਮ ਅਨੁਸਾਰ ਲੇਟਰਲ ਐਂਟਰੀ ਉੱਚ ਪ੍ਰਸ਼ਾਸਨਿਕ ਅਸਾਮੀਆਂ ਤੇ ਸ਼ਾਰਟਕਟ ਭਰਤੀ ਦਾ ਇੱਕ ਤਰੀਕਾ ਹੈ। ਇਸ ਉੱਚ ਪੱਧਰੀ ਭਰਤੀ ਪ੍ਰਕਿਰਿਆ ਦੇ ਵਿੱਚ ਸਮਾਜਿਕ ਨਿਆਂ ਦੀਆਂ ਸੰਵਿਧਾਨਕ ਵਿਵਸਥਾਵਾਂ ਦੀ ਖੁੱਲ੍ਹੇਆਮ ਉਲੰਘਣਾ ਕੀਤੀ ਜਾਂਦੀ ਹੈ। ਇਹਨਾਂ ਤਿੰਨ ਕਾਰਨਾਂ ਕਰਕੇ ਦੇਸ਼ ਅਤੇ ਸਮਾਜ ਦੇ ਲਈ ਇਹ ਪ੍ਰਣਾਲੀ ਖਤਰਨਾਕ ਹੋ ਸਕਦੀ ਹੈ। ਪਹਿਲਾ ਹੈ ਕਿ ਇਹ ਹਿੱਤਾਂ ਤੇ ਟਕਰਾਅ ਦੀ ਇੱਕ ਉਦਾਹਰਣ ਹੋ ਸਕਦੀ ਹੈ। ਜੇਕਰ ਕੋਈ ਵਿਅਕਤੀ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਕਾਰੀ ਅਫਸਰ ਬਣ ਜਾਂਦਾ ਹੈ ਤੇ ਉਸ ਨੂੰ ਪਤਾ ਹੋਵੇਗਾ ਕਿ 3 ਸਾਲ ਜਾਂ ਫਿਰ 5 ਸਾਲ ਬਾਅਦ ਉਸ ਨੂੰ ਉਸੇ ਕੰਪਨੀ ਦੇ ਵਿੱਚ ਵਾਪਸ ਜਾਣਾ ਪਵੇਗਾ। ਅਜਿਹੀ ਸਥਿਤੀ ਦੇ ਵਿੱਚ ਉਹ ਅਧਿਕਾਰੀ ਸਰਕਾਰ ਦੇ ਵਿੱਚ ਸ਼ਕਤੀਸ਼ਾਲੀ ਅਹੁਦਿਆਂ ਤੇ ਰਹਿੰਦਿਆਂ ਆਪਣੇ ਹਿੱਤ ਦੇ ਵਿੱਚ ਕੰਮ ਕਰ ਸਕਦਾ ਹੈ। ਇਸ ਤਰ੍ਹਾਂ ਲੇਟਰਲ ਐਂਟਰੀ ਦੇ ਕਈ ਮਾਮਲਿਆਂ ਦੇ ਵਿੱਚ ਹਿੱਤਾਂ ਦੇ ਟਕਰਾਅ ਦੀ ਜਿਹੜੀ ਮਿਸਾਲ ਵੀ ਪੈਦਾ ਹੋਵੇਗੀ। ਦੂਸਰਾ ਹੈ ਕਿ ਕਾਨੂੰਨੀ ਨਿਯਮਾਂ ਨੂੰ ਤੋੜੇਗਾ। ਸਮਾਜਿਕ ਨਿਆਂ ਦੇ ਲਈ ਬਣਾਏ ਗਏ ਕੁਝ ਸੰਵਿਧਾਨਕ ਪ੍ਰਬੰਧਾਂ ਦੀ ਜਿਹੜੀ ਲੇਟਰਲ ਐਂਟਰੀ ਦੀ ਉਲੰਘਣਾ ਕਰਦਾ ਹੈ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਸ਼ਾਰਟਕਟ ਵੀ ਭਰਤੀ ਰਾਖਵਾਂਕਰਨ ਤੋਂ ਬਚਣ ਦਾ ਸ਼ਾਰਟਕਟ ਤਰੀਕਾ ਹੈ। ਤੇ ਤੀਸਰਾ ਹੈ ਕਿ ਨੌਜਵਾਨਾਂ ਨੂੰ ਨਿਰਾਸ਼ ਕਰੇਗਾ। ਇਹ ਸਿਵਲ ਸੇਵਾਵਾਂ ਦੇ ਲਈ ਤਿਆਰ ਕਰ ਰਹੇ ਕਰੋੜਾਂ ਨੌਜਵਾਨਾਂ ਨੂੰ ਨਿਰਾਸ਼ ਕਰਨ ਦੀ ਨੀਤੀ ਹੈ, ਜਿਹੜੇ IAS ਜਾਂ ਫਿਰ IPS ਮੌਜੂਦਾ ਸਮੇਂ ਦੇ ਵਿੱਚ ਸੇਵਾਵਾਂ ਨਿਭਾਉਣ ਦੇ ਵਿੱਚ ਰੁੱਝੇ ਹੋਏ ਨੇ। ਇਹ ਫਿਲਹਾਲ ਕੁਝ ਨਹੀਂ ਕਹਿ ਸਕਣਗੇ, ਪਰ ਆਪਣੇ ਅਹੁਦੇ ਸਰਮਾਏਦਾਰ ਘਰਾਣਿਆਂ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਜਾਂਦੇ ਦੇਖ ਕੇ ਨਿਰਾਸ਼ ਹੋਣਗੇ। ਇਸ ਦੇ ਨਾਲ ਨੌਜਵਾਨ ਅਫਸਰਾਂ ਅਤੇ ਤਿਆਰ ਕਰ ਰਹੇ ਵਿਦਿਆਰਥੀਆਂ ਦੀ ਪ੍ਰੇਰਣਾ ਘਟੇਗੀ। ਦਰਅਸਲ ਰਾਹੁਲ ਗਾਂਧੀ ਦੇ ਦੋਸ਼ਾਂ ਦੇ ਵਿੱਚ ਡਰ ਹੈ ਕਿ ਸਰਕਾਰ ਪੱਖੀ ਉਮੀਦਵਾਰਾਂ ਨੂੰ ਲੇਟਰਲ ਐਂਟਰੀ ਰਾਹੀਂ ਨਿਯੁਕਤ ਕੀਤਾ ਜਾਏਗਾ। ਇਸ ਦਾ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਾਇਦਾ ਉਠਾ ਸਕਦੀ ਹੈ। ਇਸ ਤੋਂ ਇਲਾਵਾ ਇਹ ਚਿੰਤਾ ਵੀ ਹੈ ਕਿ ਅਜਿਹੇ ਅਧਿਕਾਰੀ ਕਾਰੋਬਾਰੀ ਘਰਾਣਿਆਂ ਦੇ ਅਨੁਕੂਲ ਨੀਤੀਆਂ ਬਣਾ ਸਕਦੇ ਨੇ ਤੇ ਉਹਨਾਂ ਦੇ ਦਬਾਅ ਬਣ ਸਕਦੇ ਆ। ਹਾਲਾਂਕਿ ਲੇਟਰਲ ਐਂਟਰੀ ਭਰਤੀ ਵੀ ਪੂਰੀ ਪ੍ਰਕਿਰਿਆ ਤੋਂ ਬਾਅਦ ਹੁੰਦੀ ਹੈ। 2018 ਦੇ ਵਿੱਚ ਲੇਟਰਲ ਐਂਟਰੀ ਸ਼ੁਰੂ ਹੋਈ ਸੀ। ਪਹਿਲੀ ਵਾਰ 9 ਵਿਭਾਗਾਂ ਦੇ ਵਿੱਚ 9 ਵਿਅਕਤੀਆਂ ਦੀ ਨਿਯੁਕਤੀ ਕੀਤੀ ਗਈ ਸੀ। ਇਸ ਲਈ 6000 ਅਰਜ਼ੀਆਂ ਪ੍ਰਾਪਤ ਹੋਈਆਂ ਨੇ। ਭਾਰਤ ਸਰਕਾਰ 9 ਅਗਸਤ 2024 ਨੂੰ ਇਹ ਪਿਛਲੇ 5 ਸਾਲਾਂ ਦੇ ਵਿੱਚ ਲੇਟਰਲ ਐਂਟਰੀ ਰਾਹੀਂ 63 ਨਿਯੁਕਤੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ 57 ਅਧਿਕਾਰੀ ਅਜੇ ਦੇ ਵਿੱਚ ਕੰਮ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਮੁੱਦੇ ਦੇ ਉੱਤੇ ਸਰਕਾਰ ਦਾ ਵਿਰੋਧ ਵਿਰੋਧੀ ਪਾਰਟੀਆਂ ਦੇ ਵੱਲੋਂ ਜ਼ਰੂਰ ਕੀਤਾ ਜਾ ਰਿਹਾ ਹੈ ਤੇ ਇਸ ਪੂਰੇ ਮਾਮਲੇ ਸੰਬੰਧੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਤਦ ਤੱਕ ਤੁਸੀਂ ਜੁੜੇ ਰਹੋ The TV NRI ਦੇ ਨਾਲ।